ROZANA PUNJABTV ਦੇਖ ਰਹੇ ਸਮੂਹ ਦਰਸ਼ਕਾਂ ਨੂੰ ਰਕੇਸ਼ ਸ਼ਰਮਾ ਦੀ ਪਿਆਰ ਅਤੇ ਸਤਿਕਾਰ ਭਰੀ ਨਮਸਕਾਰ। Leader of opposition cannot go on Indian territory because Punjab Police cannot secure him. ਇਹ ਸ਼ਬਦ ਹਨ ਜੀ ਲੀਡਰ ਆਫ ਆਪੋਜੀਸ਼ਨ RAHUL GANDHI ਦੇ। ਅਸੀਂ ਜਿਵੇਂ ਜਾਣਦੇ ਹਾਂ, ਪੰਜਾਬ ਹੜ੍ਹਾਂ ਦੀ ਮਾਰ ਹੇਠ ਆ ਚੁੱਕਾ ਹੈ। ਹੋਰ ਵੀ ਕਈ ਸੂਬਿਆਂ ਉੱਤੇ ਭਾਵੇਂ ਇਹ ਮਾਰ ਪਈ ਹੈ, ਪਰ ਪੰਜਾਬ ਇਸ ਤੋਂ ਵਾਂਝਾ ਨਹੀਂ ਰਿਹਾ। ਪੰਜਾਬ ਦੇ ਜ਼ਿਲ੍ਹਾ ਅੰਮ੍ਰਿਤਸਰ ਅਤੇ ਜ਼ਿਲ੍ਹਾ ਗੁਰਦਾਸਪੁਰ ਇਹਨਾਂ ਹੜ੍ਹਾਂ ਦੀ ਮਾਰਾਂ ਤੋਂ ਬਹੁਤ ਪ੍ਰਭਾਵਿਤ ਹੋਏ ਹਨ। ਗੁਰਦਾਸਪੁਰ, ਜਿੱਥੋਂ ਦੀ ਮੈਂ ਮੁੱਖ ਚਰਚਾ ਅੱਜ ਕਰਨ ਜਾ ਰਿਹਾ ਹਾਂ ਤੇ ਕੇਂਦਰ ਬਿੰਦੂ ਬਣਿਆ ਹੋਇਆ ਹੈ ਪੂਰੇ ਭਾਰਤ ਹੀ ਨਹੀਂ ਪੂਰੇ ਵਿਸ਼ਵ ਦੀਆਂ ਨਜ਼ਰਾਂ ਦੇ ਵਿੱਚ MAKORA PATAN. ਇੱਥੇ ਘਮਾਸਾਨ ਗੱਲੀਬਾਤੀ ਹੋਇਆ ਲੀਡਰ ਆਫ ਆਪੋਜੀਸ਼ਨ RAHUL GANDHI ਅਤੇ ਜੋ ਸਾਡੇ ਪ੍ਰਸ਼ਾਸਨਿਕ ਅਧਿਕਾਰੀ ਸਨ, ਜੋ ਕਿ ਪੰਜਾਬ ਗੌਰਮੈਂਟ ਦੇ ਦੁਆਰਾ ਲਗਾਏ ਗਏ ਸਨ, ਉਹਨਾਂ ਦੇ ਵਿੱਚ ਘਮਾਸਾਨ ਹੋਇਆ। ਗੱਲ ਹੈ ਜੀ ਦੋ ਦਿਨ ਪਹਿਲਾਂ ਦੀ, ਮਿਤੀ ਪੰਦਰਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ RAHUL GANDHI, ਜੋ ਕਿ ਹੜ੍ਹ ਪੀੜਤਾਂ ਦਾ ਹਾਲ ਪੁੱਛਣ ਲਈ ਆਏ ਸਨ, ਉਹਨਾਂ ਨੇ ਹੋਰ ਇਲਾਕਿਆਂ ਤੋਂ ਇਲਾਵਾ ਅੰਮ੍ਰਿਤਸਰ ਦੇ ਵਿੱਚ ਗਏ, ਉੱਥੇ ਲੋਕਾਂ ਨਾਲ ਗੱਲਬਾਤ ਕੀਤੀ, ਲੋਕਾਂ ਦਾ ਹਾਲ ਚਾਲ ਪੁੱਛਿਆ ਤੇ ਕਈ ਭਾਵੁਕ ਤਸਵੀਰਾਂ ਦੇਖਣ ਵਿੱਚ ਆਈਆਂ ਹਨ, ਜਿਨ੍ਹਾਂ ਵਿੱਚ ਕਿਤੇ ਕੋਈ ਬੱਚਾ ਰੋ ਰਿਹਾ ਹੈ ਤੇ ਕਿਤੇ ਕੋਈ ਬਜ਼ੁਰਗ RAHUL GANDHI ਨੂੰ ਆਪਣੀ ਪੀੜਾ ਸੁਣਾ ਰਿਹਾ ਹੈ। ਹੌਲੀ ਹੌਲੀ RAHUL GANDHI ਪਹੁੰਚੇ ਜੀ ਜ਼ਿਲ੍ਹਾ ਗੁਰਦਾਸਪੁਰ ਦੇ MAKORA PATAN ਉੱਤੇ। MAKORA PATAN ਉੱਤੇ ਦੋ ਦਰਿਆਵਾਂ ਦਾ ਸੰਗਮ ਹੈ, ਜੋ ਕਿ ਰਾਵੀ ਅਤੇ ਉਝ ਹਨ। ਉੱਥੇ ਪਹੁੰਚ ਕੇ RAHUL GANDHI ਨੇ ਇੱਛਾ ਪ੍ਰਗਟ ਕੀਤੀ ਦਰਿਆ ਤੋਂ ਪਾਰ ਵਾਲੇ ਪਿੰਡਾਂ ਵਿੱਚ ਜਾ ਕੇ ਤੇ ਉਹਨਾਂ ਲੋਕਾਂ ਦੀ ਪੀੜਾ ਸੁਣਨ ਦੀ, ਉਹਨਾਂ ਨੂੰ ਮਿਲਣ ਦੀ ਤੇ ਉਹਨਾਂ ਦੇ ਕੀ ਦੁੱਖ ਦਰਦ ਹਨ ਉਹ ਸਾਂਝੇ ਕਰਨ ਦੀ। ਜਦੋਂ RAHUL GANDHI ਅੱਗੇ ਜਾਣਾ ਚਾਹੁੰਦੇ ਸਨ ਤਾਂ ਮੌਕੇ ਦੇ ਜੋ ਪ੍ਰਸ਼ਾਸਨਿਕ ਅਧਿਕਾਰੀ ਸਨ, ਉਹਨਾਂ ਦੇ ਸ਼ਬਦ ਸਨ ਕਿ ਤੁਸੀਂ ਅੱਗੇ ਨਹੀਂ ਜਾ ਸਕਦੇ।
ਜਵਾਬ ਜਦੋਂ ਉਹਨਾਂ ਤੋਂ ਮੰਗਿਆ ਜਾਂਦਾ ਹੈ ਭਈ ਕਿਉਂ ਅੱਗੇ ਨਹੀਂ ਜਾ ਸਕਦੇ, ਤੇ ਢੁਕਵਾਂ ਜਵਾਬ ਕੋਈ ਉਹਨਾਂ ਪ੍ਰਸ਼ਾਸਨਿਕ ਅਧਿਕਾਰੀਆਂ ਦੁਆਰਾ ਨਹੀਂ ਦਿੱਤਾ ਗਿਆ। ਸਿਰਫ ਸਿਕਿਉਰਿਟੀ ਰੀਜ਼ਨ ਦਾ ਹੀ ਬਾਰ-ਬਾਰ ਬਾਰ-ਬਾਰ ਦੁਹਰਾਓ ਕੀਤਾ ਗਿਆ। RAHUL GANDHI ਦੇ ਨਾਲ ਪੰਜਾਬ ਨੇਤਾ ਪ੍ਰਤੀਪਕਸ਼ ਪ੍ਰਤਾਪ ਸਿੰਘ ਬਾਜਵਾ, ਇਸ ਤੋਂ ਇਲਾਵਾ PUNJAB CONGRESS ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਗੁਰਦਾਸਪੁਰ ਦੇ ਲੋਕ ਸਭਾ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ, ਇਹ ਮੁੱਖ ਚਿਹਰੇ ਸਨ ਜੋ RAHUL GANDHI ਦੇ ਨਾਲ ਆਏ ਹੋਏ ਸਨ। RAHUL GANDHI ਨੇ ਕਿਹਾ ਜੀ ਕੋਈ ਵੈਲਿਡ ਰੀਜ਼ਨ ਦਿਓ, ਤਾਂ ਅਧਿਕਾਰੀਆਂ ਦੁਆਰਾ ਸਿਕਿਉਰਿਟੀ ਦਾ ਹਵਾਲਾ ਦਿੱਤਾ ਗਿਆ। RAHUL GANDHI ਦੇ ਸ਼ਬਦ ਸਨ ਕਿ ਤੁਹਾਡੇ ਕਹਿਣ ਦਾ ਮਤਲਬ ਕੀ ਹੈ, Leader of opposition can not go on Indian territory because Punjab Police can not secure him. ਇਸ ਦਾ ਮਤਲਬ ਪੰਜਾਬੀ ਵਿੱਚ ਕੀ ਬਣਦਾ ਹੈ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਆਪੋਜੀਸ਼ਨ ਦਾ ਲੀਡਰ ਇੰਡੀਅਨ ਟੈਰੀਟਰੀ ਤੇ ਹੀ ਨਹੀਂ ਜਾ ਸਕਦਾ, ਜਿਸ ਭੂਮੀ ਉੱਤੇ ਭਾਰਤ ਸਰਕਾਰ ਦਾ ਰਾਜ ਹੈ, ਜੋ ਭਾਰਤ ਮਾਤਾ ਦਾ ਹੀ ਅੰਗ ਹੈ, ਲੀਡਰ ਆਫ ਆਪੋਜੀਸ਼ਨ ਉੱਥੇ ਹੀ ਨਹੀਂ ਜਾ ਸਕਦਾ। ਭਾਵ ਪੰਜਾਬ ਪੁਲਿਸ ਅਸਮਰਥ ਹੈ ਲੀਡਰ ਆਫ ਆਪੋਜੀਸ਼ਨ ਭਾਰਤ ਸਰਕਾਰ ਨੂੰ ਸਿਕਿਉਰ ਕਰਨ ਲਈ। ਤਾਂ ਉੱਚ ਅਧਿਕਾਰੀਆਂ ਦੁਆਰਾ ਬਾਰ-ਬਾਰ ਬਹਾਨੇ ਬਣਾਏ ਜਾ ਰਹੇ ਸਨ, ਪਰ ਕੋਈ ਵੀ ਢੁਕਵਾਂ ਜਵਾਬ ਨਹੀਂ ਦਿੱਤਾ ਗਿਆ। RAHUL GANDHI ਨੇ ਕਿਹਾ ਜੀ ਮੈਨੂੰ ਕੋਈ ਵੈਲਿਡ ਰੀਜ਼ਨ ਦਿਓ ਕਿ ਮੈਂ ਕਿਉਂ ਨਹੀਂ ਜਾ ਸਕਦਾ, ਤਾਂ ਅਧਿਕਾਰੀ ਦੁਆਰਾ ਕਿਹਾ ਗਿਆ ਜੀ ਡਿਫਰੈਂਟ ਏਰੀਆ ਹੈ। ਤਾਂ RAHUL GANDHI ਦੇ ਸ਼ਬਦ ਸਨ ਕਿ ਉਹ ਡਿਫਰੈਂਟ ਏਰੀਆ ਕਿਵੇਂ ਹੈ, ਕੀ ਉੱਥੇ ਲੋਕ ਨਹੀਂ ਬਸਦੇ, ਕੀ ਉੱਥੇ ਭਾਰਤ ਦੀ ਸੱਤਾ ਕਾਬਜ਼ ਨਹੀਂ ਹੈ, ਕੀ ਉੱਥੇ ਸਾਡੀ ਧਰਤੀ ਨਹੀਂ ਹੈ? ਉਹ ਇਹ ਤੁਹਾਡਾ ਹਵਾਲਾ ਕੋਈ ਢੁਕਵਾਂ ਨਹੀਂ ਹੈ। ਅਧਿਕਾਰੀਆਂ ਦੀਆਂ ਗੱਲਾਂ ਤੋਂ ਜਾਪ ਰਿਹਾ ਸੀ ਕਿ ਉਹਨਾਂ ਦਾ ਮੁੱਖ ਉਦੇਸ਼ ਸਿਰਫ ਤੇ ਸਿਰਫ RAHUL GANDHI ਨੂੰ ਉਹਨਾਂ ਲੋਕਾਂ ਤੋਂ ਮਿਲਣ ਤੋਂ ਰੋਕਣਾ ਹੈ। ਭਾਵ ਵੈਲਿਡ ਰੀਜ਼ਨ ਦਿਖਾਈ ਨਹੀਂ ਦਿੱਤਾ। RAHUL GANDHI ਦੇ ਗੱਲਬਾਤ ਕਰਨ ਦੇ ਤਰੀਕੇ ਤੋਂ ਜਾਪਦਾ ਸੀ ਕਿ ਉਹ ਇੱਕ ਪੜ੍ਹੇ ਲਿਖੇ ਅਤੇ ਜ਼ਿੰਮੇਵਾਰ ਲੀਡਰ ਦੀ ਤਰ੍ਹਾਂ ਗੱਲ ਕਰ ਰਹੇ ਹਨ ਤੇ ਜਵਾਬ ਮੰਗ ਰਹੇ ਹਨ ਉਹਨਾਂ ਅਧਿਕਾਰੀਆਂ ਤੋਂ, ਕਿਉਂਕਿ ਸਾਡੇ ਪੀਸੀਐਸ, ਸਾਡੇ ਆਈਪੀਐਸ ਤੇ ਜਿੰਨੇ ਵੀ ਵੱਡੇ ਅਧਿਕਾਰੀ ਸਿੱਧਾ ਟੈਸਟ ਕੋਈ ਕਲੀਅਰ ਕਰਕੇ ਜਾਂਦੇ ਹਨ ਭਾਰਤ ਸਰਕਾਰ ਦਾ, ਉਹ ਬੜੇ ਐਜੂਕੇਟਡ ਤੇ ਬੜੇ ਪੜ੍ਹੇ ਲਿਖੇ ਲੋਕ ਹੁੰਦੇ ਹਨ। ਅਠਾਰਾਂ ਅਠਾਰਾਂ ਵੀਹ ਵੀਹ ਘੰਟੇ ਮਿਹਨਤ ਕਰਕੇ ਉਹਨਾਂ ਅਹੁਦਿਆਂ ਤੇ ਜਾਂਦੇ ਹਨ। ਉਹਨਾਂ ਲੋਕਾਂ ਦੇ ਨਾਲ ਤਰਕਸ਼ੀਲ ਤਰੀਕੇ ਨਾਲ ਗੱਲਬਾਤ ਕਰਨੀ ਸੌਖਾ ਕੰਮ ਨਹੀਂ ਹੈ ਤੇ ਹਰ ਲੀਡਰ ਨਹੀਂ ਕਰ ਸਕਦਾ।
ਜਦੋਂ RAHUL GANDHI ਨੂੰ ਕੋਈ ਵੈਲਿਡ ਰੀਜ਼ਨ ਨਹੀਂ ਲੱਭਾ ਤਾਂ RAHUL GANDHI ਨੇ ਉਹਨਾਂ ਨੂੰ ਪਾਣੀ ਦੇ ਵਿੱਚ ਤਰ ਕੇ ਜਾਣ ਦੀ ਵੀ ਪੇਸ਼ਕਸ਼ ਕੀਤੀ ਕਿ ਉਹ ਪਾਣੀ ਵਿੱਚ ਤਰ ਕੇ ਵੀ ਉਹਨਾਂ ਲੋਕਾਂ ਨੂੰ ਮਿਲਣ ਜ਼ਰੂਰ ਜਾਣਗੇ। ਮਿਲੀ ਜਾਣਕਾਰੀ ਦੇ ਅਨੁਸਾਰ ਦਰਿਆ ਤੋਂ ਪਾਰ ਸੱਤ ਪਿੰਡ ਹਨ ਜੀ ਸਾਡੇ ਆਪਣੇ। ਸੱਤ ਦੇ ਸੱਤ ਪਿੰਡ ਨੇਤਾ ਪ੍ਰਤੀਪਕਸ਼ RAHUL GANDHI ਦੇ ਇੰਤਜ਼ਾਰ ਵਿੱਚ ਸਨ। ਭਾਵੇਂ ਉਹ ਸਭ ਜਾਣਦੇ ਹਨ ਕਿ RAHUL GANDHI ਸੱਤਾ ਉੱਤੇ ਕਾਬਜ਼ ਨਹੀਂ ਹਨ, RAHUL GANDHI ਮੌਕੇ ਉੱਤੇ ਕੋਈ ਵੱਡੇ ਪੈਕੇਜ ਅਨਾਉਂਸ ਨਹੀਂ ਕਰ ਸਕਦੇ ਹਨ, RAHUL GANDHI ਵਿੱਤੀ ਸਹਾਇਤਾ ਉਹਨਾਂ ਲੋਕਾਂ ਦੀ ਨਹੀਂ ਕਰ ਸਕਦੇ ਹਨ, ਫਿਰ ਵੀ ਉਹ ਉਤਾਵਲੇ ਜ਼ਰੂਰ ਸਨ RAHUL GANDHI ਨੂੰ ਮਿਲਣ ਲਈ। ਕੀ ਕਾਰਨ ਰਹੇ ਜੀ RAHUL GANDHI ਨੂੰ ਅੱਗੇ ਨਾ ਜਾਣ ਦੇਣ ਦੇ? ਭਾਰਤ ਦੀ ਭੂਮੀ ਉੱਤੇ ਲੀਡਰ ਆਫ ਆਪੋਜੀਸ਼ਨ ਸੁਰੱਖਿਅਤ ਨਹੀਂ ਹੈ। ਭਾਵ ਸਾਡੀ ਪੰਜਾਬ ਦੀ ਧਰਤੀ ਉੱਤੇ ਕੋਈ ਕੇਂਦਰੀ ਲੀਡਰ ਆਉਂਦਾ ਹੈ ਤਾਂ ਸਾਡੀਆਂ ਏਜੰਸੀਜ਼ ਜਿਨ੍ਹਾਂ ਦਾ ਕੰਮ ਹੈ ਲੋਕਾਂ ਦੀ ਪ੍ਰੋਟੈਕਸ਼ਨ ਕਰਨਾ, ਉਹਨਾਂ ਨੂੰ ਸੁਰੱਖਿਆ ਪ੍ਰਦਾਨ ਕਰਨਾ, ਉਹ ਕਹਿੰਦੀ ਹੈ ਜੀ ਇੱਥੇ ਸਿਕਿਉਰਿਟੀ ਨਹੀਂ ਹੈ, ਡਿਫਰੈਂਟ ਏਰੀਆ ਹੈ। ਜਵਾਬ ਕੀ ਤੁਹਾਨੂੰ ਢੁਕਵੇਂ ਲੱਗਦੇ ਹਨ? ਮੈਨੂੰ ਤਾਂ ਨਿੱਜੀ ਤੌਰ ਤੇ ਨਹੀਂ ਲੱਗਦੇ। ਸੁਣਨ ਵਿੱਚ ਆਇਆ ਹੈ ਮਿਲੀਆਂ ਜਾਣਕਾਰੀਆਂ ਦੇ ਅਨੁਸਾਰ ਕਿ RAHUL GANDHI ਦੇ ਇਸ ਪੰਜਾਬ ਦੌਰੇ ਨੂੰ ਕੇਂਦਰ ਅਤੇ ਪੰਜਾਬ ਸਰਕਾਰ ਦੁਆਰਾ ਕੈਂਸਲ ਕਰਵਾਉਣ ਦਾ ਪੂਰਾ ਪ੍ਰੋਗਰਾਮ ਸੀ, ਪਰ ਹੋ ਨਹੀਂ ਸਕਿਆ। ਕਾਰਨ ਕੋਈ ਵੀ ਢੁਕਵਾਂ ਜਵਾਬ ਨਹੀਂ ਸੀ। ਨੇਤਾ ਪ੍ਰਤੀਪਕਸ਼ ਨੇ ਕਿਹਾ ਜੀ ਮੈਂ ਜਾਣਾ ਹੀ ਜਾਣਾ ਹੈ। ਕੁਝ ਸਮਾਂ ਪਹਿਲਾਂ RAHUL GANDHI ਦੀ ਭਾਰਤ ਜੋੜੋ ਯਾਤਰਾ ਨਿਕਲੀ, ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ। ਵਿਰੋਧੀ ਧਿਰਾਂ ਨੇ ਕਿਹਾ ਇਸ ਯਾਤਰਾ ਦਾ ਕੋਈ ਅਸਰ ਨਹੀਂ ਹੈ। ਵਿਰੋਧੀ ਧਿਰਾਂ ਨੇ ਉਸ ਕਿਹਾ ਜੀ ਇਹ ਯਾਤਰਾ ਪੂਰੀ ਨਹੀਂ ਹੋਵੇਗੀ ਤੇ ਯਾਤਰਾ ਦੇ ਵਿੱਚ ਕਈ ਰੋੜੇ ਅੜਕਾਉਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਉਹ ਯਾਤਰਾ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਇੱਕ ਚਿੱਟੀ ਟੀ-ਸ਼ਰਟ ਦੇ ਵਿੱਚ ਇੱਕ ਰਾਜ ਘਰਾਣੇ ਵਿੱਚ ਪਲਿਆ ਹੋਇਆ ਇਨਸਾਨ, ਜਿਸ ਉੱਤੇ ਅਸੀਂ ਆਮ ਤੌਰ ਤੇ ਨਿਸ਼ਾਨੇ ਲਗਾਉਂਦੇ ਹਾਂ ਸ਼ਹਿਜ਼ਾਦਾ, ਪੈਦਲ ਯਾਤਰਾ ਕੀਤੀ, ਲੋਕਾਂ ਦੇ ਦੁੱਖ ਦਰਦ ਸੁਣੇ, ਲੋਕਾਂ ਨੂੰ ਮਿਲੇ। ਪੰਦਰਾਂ ਦਸੰਬਰ ਨੂੰ ਜੋ Makora PATAN ਤੇ ਹੋਇਆ ਸ਼ਾਇਦ ਉਹ ਨਿੰਦਾਯੋਗ ਹੈ। ਸਭ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਥੇ ਆਏ ਤੇ ਆਪਣਾ ਹੈਲੀਕਾਪਟਰ ਲੋਕਾਂ ਨੂੰ ਹੈਂਡਓਵਰ ਕਰਕੇ ਚਲੇ ਗਏ। ਗਰਾਊਂਡ ਲੈਵਲ ਦੀ ਹਕੀਕਤ ਦੇਖੀਏ, ਮੈਦਾਨੀ ਹਕੀਕਤ ਦੇਖੀਏ ਤਾਂ ਲੋਕਾਂ ਦਾ ਕਹਿਣਾ ਸੀ ਜੀ ਸਾਨੂੰ ਹੈਲੀਕਾਪਟਰ ਦੀ ਜ਼ਰੂਰਤ ਨਹੀਂ ਹੈ।
ਸਾਨੂੰ ਇਸ ਸਮੇਂ ਰੈਸਕਿਊ ਟੀਮਾਂ, ਸਾਨੂੰ ਜੇਸੀਬੀ ਮਸ਼ੀਨਾਂ ਤੇ ਸਾਨੂੰ ਅਜਿਹੇ ਉਪਕਰਨਾਂ ਦੀ ਲੋੜ ਹੈ ਜੋ ਕਿ ਸਾਡੀ ਸਹਾਇਤਾ ਕਰ ਸਕਣ ਇਸ ਇਲਾਕੇ ਵਿੱਚੋਂ ਨਿਕਲਣ ਵਿੱਚ, ਸਾਡੀ ਰੋਟੀ ਪਾਣੀ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਵਿੱਚ, ਜੋ ਸਾਡੀਆਂ ਮੁੱਢਲੀਆਂ ਜ਼ਰੂਰਤਾਂ ਹਨ। ਵਿਰੋਧੀਆਂ ਨੇ ਨਿਸ਼ਾਨੇ ਲਗਾਏ ਕਿ ਭਗਵੰਤ ਮਾਨ ਆਪਣੀ ਵਾਹ-ਵਾਹ ਖੱਟ ਕੇ ਗਏ ਹਨ, ਪਰ ਵਾਹ-ਵਾਹ ਖੱਟ ਨਹੀਂ ਸਕੇ। ਕੋਸ਼ਿਸ਼ ਹੋਈ ਪਰ ਖੱਟ ਨਹੀਂ ਸਕੇ। ਜਿੱਥੇ ਕਿ ਸੱਤਾਧਾਰੀ ਪਾਰਟੀ ਪੰਜਾਬ ਦਾ ਕਹਿਣਾ ਸੀ ਕਿ ਭਗਵੰਤ ਮਾਨ ਉਹ ਲੀਡਰ ਹਨ ਜਿਨ੍ਹਾਂ ਨੇ ਜ਼ਰੂਰਤ ਪੈਣ ਤੇ ਆਪਣਾ ਹਾਈ ਹਵਾਈ ਜਹਾਜ਼ ਵੀ ਆਮ ਪਬਲਿਕ ਦੇ ਹਵਾਲੇ ਕਰ ਦਿੱਤਾ। ਕਸ਼ਮਕਸ਼ ਚੱਲਦੀ ਰਹੀ। ਇੰਨੀ ਦੇਰ ਨੂੰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚੇ ਤੇ ਹਵਾਈ ਦੌਰਾ ਕੀਤਾ ਗਿਆ ਉਹਨਾਂ ਦੇ ਦੁਆਰਾ, ਤੇ ਇੱਕ ਬੰਦ ਕਮਰੇ ਦੇ ਵਿੱਚ ਕੁਝ ਕੁ ਲੋਕਾਂ ਨੂੰ ਬਿਠਾ ਕੇ ਗੱਲਬਾਤ ਕੀਤੀ ਗਈ ਕਿਸੇ ਖਾਸ ਜਗ੍ਹਾ ਤੇ। ਮਿਲੀਆਂ ਜਾਣਕਾਰੀਆਂ ਦੇ ਅਨੁਸਾਰ ਕੋਈ ਜ਼ਿਆਦਾ ਉੱਥੇ ਗੱਲਾਂ ਨਹੀਂ ਹੋਈਆਂ, ਕੋਈ ਜ਼ਿਆਦਾ ਪ੍ਰਧਾਨ ਮੰਤਰੀ ਦੇ ਦੁਆਰਾ ਆਸ਼ਵਾਸਨ ਨਹੀਂ ਦਿੱਤਾ ਗਿਆ। ਜੋ ਲੋਕ ਅੰਦਰ ਵੀ ਸਨ, ਉਹਨਾਂ ਦੁਆਰਾ ਵੀ ਜੋ ਵੀਡੀਓਜ਼ ਵਾਇਰਲ ਹੋਈਆਂ ਹਨ, ਸਿਰਫ ਉਹਨਾਂ ਦੀਆਂ, ਪ੍ਰਧਾਨ ਮੰਤਰੀ ਦੀਆਂ ਨਹੀਂ, ਸਿਰਫ ਉਹਨਾਂ ਦੀਆਂ। ਉਹਨਾਂ ਦਾ ਕਹਿਣਾ ਹੈ ਜੀ ਪ੍ਰਧਾਨ ਮੰਤਰੀ ਸਾਹਿਬ ਨੇ ਸਾਡੀ ਪੂਰੀ ਗੱਲ ਸੁਣੀ ਤੇ ਉਸ ਤੋਂ ਬਾਅਦ ਮੁਸਕਰਾ ਕੇ ਉਹਨਾਂ ਨੇ ਕਿਹਾ ਜੀ ਕੋਈ ਗੱਲ ਨਹੀਂ। ਉਸ ਤੋਂ ਬਾਅਦ ਭਾਰਤ ਦੇ ਪ੍ਰਧਾਨ ਮੰਤਰੀ ਪੰਦਰਾਂ ਸੌ ਕਰੋੜ ਰੁਪਏ ਦਾ ਐਲਾਨ ਕਰ ਗਏ ਇੱਕ ਪੰਜਾਬ ਨੂੰ ਪੈਕੇਜ ਦੇਣ ਦਾ, ਤੇ ਪ੍ਰਧਾਨ ਮੰਤਰੀ ਜੀ ਚਲੇ ਗਏ ਦਿੱਲੀ। ਤੀਸਰਾ ਵੱਡਾ ਚਿਹਰਾ ਹੁਣ RAHUL GANDHI, ਕਿਉਂਕਿ ਲੀਡਰ ਆਫ ਆਪੋਜੀਸ਼ਨ ਹਨ, ਉਹ ਪਹੁੰਚੇ ਉੱਥੇ। ਜੋ Makora PATAN ਤੇ ਹੋਇਆ ਉਹ ਮੈਂ ਜ਼ਿਕਰ ਕਰ ਚੁੱਕਾ ਹਾਂ। RAHUL GANDHI ਜੇਕਰ Makora PATAN ਨੂੰ ਟੱਪਦੇ, ਜੇਕਰ ਉਹ ਅਗਲੇ ਪਿੰਡਾਂ ਵਿੱਚ ਮਿਲਦੇ, ਅਸੀਂ ਸਭ ਜਾਣਦੇ ਹਾਂ ਕਿ ਇਹ ਜਿਹੜਾ ਪੁਲ ਹੈ ਪਾਰ ਵਾਲੇ ਸੱਤ ਪਿੰਡਾਂ ਨੂੰ ਜੋ ਲਿੰਕ ਕਰਦਾ ਹੈ ਸਾਡੇ ਇਹਨਾਂ ਆਰ ਵਾਲੇ ਪਿੰਡਾਂ ਨਾਲ, ਇਸ ਪੁਲ ਦਾ ਮੁੱਦਾ ਬੜੀ ਦੇਰ ਤੋਂ ਲਟਕਿਆ ਹੋਇਆ ਹੈ। ਸੱਤਾਧਾਰੀ ਪਾਰਟੀ ਪੰਜਾਬ ਵਿੱਚ ਕੋਈ ਵੀ ਹੋਵੇ, ਉਹਨਾਂ ਦਾ ਕਹਿਣਾ ਹੁੰਦਾ ਹੈ ਕਿ ਸਾਨੂੰ ਕੇਂਦਰ ਪੈਕੇਜ ਨਹੀਂ ਦੇ ਰਿਹਾ। ਕੇਂਦਰ ਸਰਕਾਰ ਦੇ ਜਦੋਂ ਲੀਡਰ ਆਉਂਦੇ ਹਨ, ਉਹ ਕਹਿੰਦੇ ਹਨ ਜੀ ਪੈਕੇਜ ਦੇ ਚੁੱਕੇ ਹਾਂ, ਜਿੰਨਾ ਹਿੱਸਾ ਸਟੇਟ ਗੌਰਮੈਂਟ ਦਾ ਬਣਦਾ ਹੈ, ਸੂਬਾ ਸਰਕਾਰ ਦਾ ਬਣਦਾ ਹੈ, ਉਹ ਉਸ ਵਿੱਚ ਨਹੀਂ ਪਾ ਰਹੀ ਤੇ ਕੰਮ ਤਾਂ ਉਹਨਾਂ ਨੇ ਚਲਾਉਣਾ ਹੈ। ਪਾਰਟੀਆਂ ਬਦਲੀਆਂ, ਸੱਤਾਵਾਂ ਬਦਲੀਆਂ, ਭਾਵੇਂ ਭਾਜਪਾ ਅਕਾਲੀ ਗੱਠਜੋੜ ਦੀ ਸਰਕਾਰ ਹੋਵੇ, ਭਾਵੇਂ ਕਾਂਗਰਸ ਦੀ ਸਰਕਾਰ ਹੋਵੇ ਤੇ ਭਾਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਦਰਿਓਂ ਪਾਰ ਵਾਲੇ ਲੋਕਾਂ ਦੀਆਂ ਮੁਸ਼ਕਲਾਂ ਉਵੇਂ ਹੀ ਖੜੀਆਂ ਹਨ। ਰਾਜਨੀਤਿਕ ਰੋਟੀਆਂ ਵਾਰ-ਵਾਰ ਸੇਕੀਆਂ ਗਈਆਂ ਹਨ। ਕੋਈ ਕਹਿੰਦਾ ਹੈ ਜੀ ਮੈਂ ਪੈਕੇਜ ਲੈ ਲਿਆ ਹੈ, ਕੋਈ ਕਹਿੰਦਾ ਹੈ ਜੀ ਮੈਂ ਨੀਂਹ ਪੱਥਰ ਰੱਖ ਦਿੱਤਾ ਹੈ, ਕੋਈ ਕਹਿੰਦਾ ਹੈ ਜੀ ਹੁਣ ਕੰਮ ਲੱਗ ਜਾਵੇਗਾ।
ਸੱਤਾਧਾਰੀ ਪਾਰਟੀਆਂ ਕਰਦੀਆਂ ਕੁਛ ਨਹੀਂ ਤੇ ਜੋ ਸੱਤਾ ਤੋਂ ਪਰੇ ਵਾਂਝੀਆਂ ਪਾਰਟੀਆਂ ਹਨ, ਉਹ ਉਹਨਾਂ ਤੇ ਆਰੋਪ ਲਗਾਉਂਦੀਆਂ ਰਹਿੰਦੀਆਂ ਹਨ। ਤਿੰਨਾਂ ਪਾਰਟੀਆਂ ਦੀ ਗੱਲ ਮੈਂ ਕਰ ਰਿਹਾ ਹਾਂ, ਕਿਸੇ ਇੱਕ ਦੀ ਗੱਲ ਨਹੀਂ ਕਰ ਰਿਹਾ। ਇੱਕ ਸਵਾਲ ਬੜਾ ਮਹੱਤਵਪੂਰਨ ਸਾਡੀ ਟੀਮ ਦੇ ਨਾਲ, ROZANAPUNJABTV ਦੀ ਟੀਮ ਦੇ ਨਾਲ ਆਮ ਲੋਕਾਂ ਨੇ ਮੈਦਾਨੀ ਹਕੀਕਤ ਜੋ ਬਿਆਨ ਕੀਤੀ ਹੈ, ਉਸੇ ਉੱਤੇ ਚਰਚਾ ਹੋ ਰਹੀ ਹੈ। ਸਵਾਲ ਵੱਡਾ ਹੈ, ਇਹ ਪੁਲ ਕੀ ਕਦੇ ਬਣੇਗਾ? ਹੋ ਸਕਦਾ ਸੀ ਜੇਕਰ ਲੀਡਰ ਆਫ ਆਪੋਜੀਸ਼ਨ RAHUL GANDHI ਦਰਿਆਓਂ ਪਾਰ ਵਾਲੇ ਪਿੰਡਾਂ ਕੋਲ ਜਾਂਦੇ, ਉਹਨਾਂ ਦੀ ਗੱਲਬਾਤ ਸੁਣਦੇ, ਜ਼ਮੀਨੀ ਹਕੀਕਤ ਨਾਲ ਵਾਕਫ ਹੁੰਦੇ, ਮੁਸ਼ਕਲਾਂ ਦਾ ਪਤਾ ਚੱਲਦਾ, ਤਾਂ ਇਹ ਮੁੱਦਾ ਲੋਕ ਸਭਾ ਦੇ ਸੈਸ਼ਨ ਦੇ ਵਿੱਚ ਆਪੋਜੀਸ਼ਨ ਲੀਡਰ ਦੁਆਰਾ ਚੱਕਿਆ ਜਾਂਦਾ। ਕਿਉਂ? ਕਿਉਂਕਿ RAHUL GANDHI ਨੇ ਲੀਡਰ ਆਫ ਆਪੋਜੀਸ਼ਨ ਬਣਨ ਤੋਂ ਬਾਅਦ ਬਹੁਤ ਸਾਰੇ ਮੁੱਦੇ ਚੁੱਕੇ ਹਨ, ਭਾਵੇਂ ਉਹ ਨੀਟ ਦੇ ਟੈਸਟ ਦਾ ਘੁਟਾਲਾ ਹੋਵੇ, ਭਾਵੇਂ ਉਹ ਵੋਟਾਂ ਦੀ ਚੋਰੀ ਦਾ ਮੁੱਦਾ ਹੋਵੇ, ਤੇ ਭਾਵੇਂ ਸੰਵਿਧਾਨ ਨੂੰ ਬਚਾਉਣ ਦਾ ਮੁੱਦਾ ਹੋਵੇ, ਤੇ ਭਾਵੇਂ ਲੋਕਤੰਤਰ ਦਾ ਦਮ ਘੁੱਟਣ ਦਾ ਮੁੱਦਾ ਹੋਵੇ। ਸਵਾਲ ਇਹ ਲੋਕ ਸਭਾ ਵਿੱਚ ਚੁੱਕੇ ਗਏ ਹਨ। ਗੱਲ ਹਾਸੇ ਵਾਲੀ ਨਹੀਂ ਹੈ, ਗੱਲ ਮਜ਼ਾਕ ਵਾਲੀ ਨਹੀਂ ਹੈ। ਇਸ ਪ੍ਰੋਗਰਾਮ ਨੂੰ ਦੇਖਣ ਤੋਂ ਬਾਅਦ ਵੀ ਕਈ ਲੋਕੀ ਕਮੈਂਟ ਕਰਨਗੇ, ਕਈ ਲੋਕੀ ਸੱਤਾਧਾਰੀ ਪਾਰਟੀ ਦੇ ਪੱਖ ਵਿੱਚ ਬੋਲਣਗੇ ਤੇ ਕਈ ਲੋਕੀ RAHUL GANDHI ਨੂੰ ਕਈ ਨਾਵਾਂ ਨਾਲ ਬੁਲਾਉਣਗੇ। ਮੁੱਦਾ ਇਹ ਨਹੀਂ ਹੈ। ਪੜ੍ਹਿਆ ਲਿਖਿਆ ਵਿਅਕਤੀ ਪੜ੍ਹੀ ਲਿਖੀ ਗੱਲ ਕਰਦਾ ਹੈ, ਇਸ ਵਿੱਚ ਕੋਈ ਵੀ ਦੋ ਰਾਏ ਨਹੀਂ ਹੈ। RAHUL GANDHI ਦਾ ਜੋ ਸਵਾਲ ਪੁੱਛਣ ਦਾ ਤਰੀਕਾ ਸੀ, ਇੱਕ ਪੜ੍ਹਿਆ ਲਿਖਿਆ ਵਾਲਾ ਸੀ, ਪਰ ਅਫਸਰਸ਼ਾਹੀ ਨੂੰ ਜਵਾਬ ਨਹੀਂ ਦੇਣੇ ਆਏ। ਜੇਕਰ ਇਹ ਮੁੱਦਾ ਲੋਕ ਸਭਾ ਵਿੱਚ ਆਪੋਜੀਸ਼ਨ ਲੀਡਰ ਦੇ ਦੁਆਰਾ ਚੁੱਕਿਆ ਜਾਂਦਾ ਤਾਂ ਸ਼ਾਇਦ ਦਰਿਆਓਂ ਪਾਰ ਵਾਲੇ ਸੱਤ ਪਿੰਡ ਸਾਡੇ ਨਾਲ ਜੁੜ ਜਾਂਦੇ, ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਹੋ ਜਾਂਦਾ। ਕੋਈ ਉਹਨਾਂ ਦੇ ਘਰੋਂ ਬਿਮਾਰ ਹੋਵੇ, ਕੋਈ ਡਿਲੀਵਰੀ ਕੇਸ ਹੈ, ਉਹ ਲੋਕ ਜਾਣ ਤੇ ਜਾਣ ਕਿੱਥੇ, ਕਿਉਂਕਿ ਪੁਲ ਕੁਝ ਸਮੇਂ ਲਈ ਬਣਦਾ ਉਹ ਵੀ ਕੱਚਾ। ਸ਼ਾਇਦ RAHUL GANDHI ਇਹ ਮੁੱਦਾ ਚੱਕਦੇ ਲੋਕ ਸਭਾ ਵਿੱਚ ਤਾਂ ਜ਼ਰੂਰ ਇਸ ਉੱਤੇ ਕੱਲ੍ਹ ਨੂੰ ਆਉਣ ਵਾਲੇ ਸਮੇਂ ਤੇ ਕੋਈ ਨਾ ਕੋਈ ਕਾਰਵਾਈ ਹੁੰਦੀ, ਕਿਉਂਕਿ RAHUL GANDHI ਦੇ ਦੁਆਰਾ ਮੁੱਦਾ ਚੁੱਕਿਆ ਗਿਆ ਸੀ ਸਾਡੀ ਆਰਮੀ ਦਾ, ਅਗਨੀਵੀਰ ਦਾ, ਕਿ ਅਗਨੀਵੀਰ ਚਾਰ ਸਾਲ ਦੀ ਨੌਕਰੀ ਕਿਉਂ? ਸਰਕਾਰ ਨੂੰ ਦਬਾਅ ਪਿਆ ਆਪੋਜੀਸ਼ਨ ਦਾ ਤੇ ਸੱਤ ਸਾਲ ਲਈ ਉਹਨਾਂ ਦਾ ਸਮਾਂ ਕਰ ਦਿੱਤਾ ਗਿਆ। ਲੀਡਰ ਆਫ ਆਪੋਜੀਸ਼ਨ ਜੋ ਹੁੰਦਾ ਹੈ, ਉਸ ਦੀ ਪਾਵਰ ਪ੍ਰਧਾਨ ਮੰਤਰੀ ਤੋਂ ਘੱਟ ਨਹੀਂ ਹੁੰਦੀ। ਆਮ ਲੋਕਾਂ ਦੀ ਆਵਾਜ਼ ਹੁੰਦਾ ਹੈ ਲੀਡਰ ਆਫ ਆਪੋਜੀਸ਼ਨ। ਜਦੋਂ ਸਰਕਾਰ ਕੋਈ ਕਾਨੂੰਨ ਬਣਾਉਂਦੀ ਹੈ, ਪਿੱਛੇ ਅਸੀਂ ਦੇਖਿਆ ਕਿਸਾਨੀ ਕਾਨੂੰਨ ਬਣਾਏ ਗਏ ਸਨ, ਉਹ ਲੋਕ ਵਿਰੋਧੀ ਸਨ, ਕਿਸਾਨ ਵਿਰੋਧੀ ਸਨ ਤੇ ਕਿਸਾਨਾਂ ਦੇ ਸੰਘਰਸ਼ ਨੇ ਵਾਪਸ ਵੀ ਕਰਵਾਏ। ਲੀਡਰ ਆਫ ਆਪੋਜੀਸ਼ਨ ਲੋਕਾਂ ਦੀ ਆਵਾਜ਼ ਹੁੰਦਾ ਹੈ, ਮੀਡੀਆ ਲੋਕਾਂ ਦੀ ਆਵਾਜ਼ ਹੁੰਦਾ ਹੈ। ਮੀਡੀਆ ਦਾ ਹਾਲ ਕੀ ਹੈ, ਕਿਸੇ ਤੋਂ ਗੁੱਝਾ ਨਹੀਂ ਹੈ।
ਇਸ ਕਰਕੇ ਮੇਰੇ ਖਿਆਲ ਵਿੱਚ ਇਸ ਮੁੱਦੇ ਨੂੰ ਬੜੀ ਗੰਭੀਰਤਾ ਨਾਲ ਲਿਆ ਜਾਣਾ ਚਾਹੀਦਾ ਹੈ ਕਿ ਲੀਡਰ ਆਫ ਆਪੋਜੀਸ਼ਨ, ਜਿਸ ਕੋਲ ਦੋ ਸੌ ਤੀਹ ਚਾਲੀ ਸੀਟਾਂ ਹਨ ਆਪਣੀ ਪਾਰਟੀ ਤੇ ਬਾਕੀ ਇੰਡੀਆ ਅਲਾਇੰਸ ਸਾਰਿਆਂ ਦੀਆਂ ਪੂਰੀਆਂ ਕਰਕੇ, ਭਾਰਤ ਜੋੜੋ ਯਾਤਰਾ ਜੋ RAHUL GANDHI ਦੀ ਸੀ, ਉਸਨੇ ਇੱਕ ਵਾਰੀ ਸੱਤਾਧਾਰੀ ਪਾਰਟੀ ਨੂੰ ਹਿਲਾ ਕੇ ਰੱਖ ਦਿੱਤਾ, ਸਭ ਜਾਣਦੇ ਹਨ। ਅੱਜ ਵੀ ਸੱਤਾਧਾਰੀ ਪਾਰਟੀ ਦੀ ਸਰਕਾਰ ਦੋ ਬੈਸਾਖੀਆਂ ਉੱਤੇ ਖੜੀ ਹੈ। ਐਨ ਮੌਕੇ ਉੱਤੇ ਨਿਤਿਸ਼ ਕੁਮਾਰ ਨੂੰ ਦੁਬਾਰਾ ਜੁਆਇਨ ਕਰਵਾਇਆ ਗਿਆ ਸੀ ਐਨਡੀਏ, ਜਦੋਂ ਕਿ ਨਿਤਿਸ਼ ਕੁਮਾਰ ਇੰਡੀਆ ਗਠਬੰਧਨ ਦਾ ਹਿੱਸਾ ਬਣ ਚੁੱਕੇ ਸਨ। ਭਾਰਤ ਜੋੜੋ ਯਾਤਰਾ ਦਾ ਅਸਰ ਹੋਇਆ ਹੈ, ਲੋਕਾਂ ਨੂੰ ਜੋ ਗਰਾਊਂਡ ਦੀ ਹਕੀਕਤ ਹੈ ਉਸ ਬਾਰੇ ਲੋਕੀ ਜਾਗਰੂਕ ਹੋਏ ਹਨ। ਗੱਲ ਅਸੀਂ ਕਿਸੇ ਇੱਕ ਪਾਰਟੀ ਦੀ ਨਹੀਂ ਕਰ ਰਹੇ, ਗੱਲ ਅਸੀਂ ਕਰ ਰਹੇ ਹਾਂ ਜੀ ਜੋ ਉੱਥੇ ਹੋਇਆ ਉਹ ਗਲਤ ਸੀ। ਜੇਕਰ ਲੀਡਰ ਆਫ ਆਪੋਜੀਸ਼ਨ ਹੀ ਉੱਥੇ ਨਹੀਂ ਜਾ ਸਕਦਾ ਤਾਂ ਮੇਰੇ ਤੁਹਾਡੇ ਉੱਤੇ ਜਾਂ ਕਿਸੇ ਆਮ ਆਦਮੀ ਉੱਤੇ ਕੋਈ ਸੰਕਟ ਆ ਜਾਵੇ, ਕੀ ਇਹ ਨੌਕਰਸ਼ਾਹੀ ਉਹਨਾਂ ਦੀ ਸੁਣੇਗੀ? ਆਖਰ ਕੀ ਕਾਰਨ ਹਨ ਕਿ ਭਾਰਤ ਸਰਕਾਰ ਤੇ ਪੰਜਾਬ ਸਰਕਾਰ, ਭਾਰਤ ਸਰਕਾਰ ਨੇ ਤਾਂ ਪਹਿਲਾਂ ਵੀ ਇਸ ਜੋ ਦੌਰਾ ਸੀ RAHUL GANDHI ਦਾ ਉਸ ਨੂੰ ਰੱਦ ਕਰਵਾਉਣ ਲਈ ਕੋਸ਼ਿਸ਼ਾਂ ਕੀਤੀਆਂ, ਪੰਜਾਬ ਸਰਕਾਰ ਨੇ ਇੱਥੇ ਕਸਰ ਨਹੀਂ ਛੱਡੀ। ਕਾਰਨ ਕੀ ਹੈ ਜੀ ਤੁਸੀਂ ਲੀਡਰ ਆਫ ਆਪੋਜੀਸ਼ਨ ਨੂੰ ਜਾਣ ਕਿਉਂ ਨਹੀਂ ਦਿੱਤਾ? ਲੋਕਤੰਤਰ ਹੈ, ਲੋਕਤੰਤਰ ਵਿੱਚ ਹਰ ਵਿਅਕਤੀ ਨੂੰ ਗੱਲ ਕਰਨ ਦਾ ਹੱਕ ਹੈ, ਬੋਲਣ ਦੀ ਆਜ਼ਾਦੀ ਹੈ, ਕਿਤੇ ਵੀ ਜਾਣ ਦਾ ਹੱਕ ਹੈ। RAHUL GANDHI ਦੇ ਨਾਲ ਕੇਂਦਰ ਸਰਕਾਰ ਦੀ ਸਿਕਿਉਰਿਟੀ ਹੈ, ਕਿ ਪੰਜਾਬ ਸਰਕਾਰ ਦੀ ਸਿਕਿਉਰਿਟੀ ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਕਰਦੀ ਸੀ ਕਿ RAHUL GANDHI ਦੀ ਜਾਨ ਨੂੰ ਖਤਰਾ ਸੀ? ਢੁਕਵਾਂ ਜਵਾਬ ਨਹੀਂ ਸੀ। ਇਹਨਾਂ ਸਭ ਸਵਾਲਾਂ ਉੱਤੇ ਪ੍ਰਸ਼ਨ ਚਿੰਨ੍ਹ ਅਜੇ ਵੀ ਲੱਗਾ ਹੋਇਆ ਹੈ। ਥੋੜਾ ਬੁੱਧੀ ਵਿਵੇਕ ਤੋਂ ਕੰਮ ਲਈਏ, ਦੇਖੀਏ ਗਲਤ ਕੌਣ ਸੀ ਤੇ ਠੀਕ ਕੌਣ ਸੀ। ਇਹਨਾਂ ਸਾਰੀਆਂ ਗੱਲਾਂ ਉੱਤੇ ਪ੍ਰਸ਼ਨ ਚਿੰਨ੍ਹ ਹੀ ਛੱਡਦੇ ਹੋਏ ਮੈਂ ਤੁਹਾਡੇ ਤੋਂ ਇਜਾਜ਼ਤ ਮੰਗਦਾ ਹਾਂ। ਦੁਬਾਰਾ ਮਿਲਾਂਗੇ ਕਿਸੇ ਇਸੇ ਤਰ੍ਹਾਂ ਦੀ ਚਰਚਾ ਦੇ ਨਾਲ। ਤਦ ਤੱਕ ਲਈ ਰਕੇਸ਼ ਸ਼ਰਮਾ ਨੂੰ ਦਿਓ ਇਜਾਜ਼ਤ। ਨਮਸਕਾਰ।